ਹਾਂ ਜੀ ਸਰ ਇਹੜਾ ਸਿਵਲ ਲਾਈਨ ਦੇ ਮਾਮਲਾ ਦਰਜ ਹੋਇਆ ਦੀ ਬਾਰੇ ਜਾਣਕਾਰੀ ਜਿਹੜਾ ਸਿਵਲ ਲਾਈਨ ਚ ਮੁਕਦਮਾ ਦਰਜ ਹੋਇਆ ਇਹ ਇੱਕ ਰਵੀకాంਤ ਨਾਂ ਦਾ ਵਿਅਕਤੀ ਹੈ ਇਹ ਪੇਂਟਰ ਦਾ ਕੰਮ ਕਰਦਾ ਹੈ ਇਹ ਬੰਦੇ ਦੇ ਖਿਲਾਫ ਅਲੀਗੇਸ਼ਨ ਇਹਨਾਂ ਦੇ ਗਵੰਡ ਚ ਲੇਡੀ ਹੈ ਉਹਨਾਂ ਨੇ ਲਗਾਈ ਸੀ ਵੀ ਉਹਨਾਂ ਦੀਆਂ ਬੱਚੀਆਂ ਨਾਲ ਇਹਨੇ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਸ ਸਬੰਧ ਚ ਉਸ ਕੋਲ ਇੱਕ ਨਵਾਂ ਮੁਕੱਦਮਾ ਦਰਜ ਕੀਤਾ ਗਿਆ ਹੈ ਦੋਸ਼ੀ ਨੂੰ ਅੱਜ ਕੱਲ੍ਹ ਦੋਸ਼ੀ ਨੂੰ ਗ੍ਰਫਤਾਰ ਕਰ ਲਿਆ ਗਿਆ ਸੀ ਅੱਜ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ ਤੇ ਜਿਸ ਬੰਦੀ ਅੱਗੇ ਫਰਦਰ ਡਿਟੇਲ ਚ ਤਫਤੀਸ਼ ਜਾ ਰਹੀ ਹੈ ਸਰ ਇਹ ਕਿਸ ਤਰ੍ਹਾਂ ਮਤਲਬ ਬੱਚਿਆਂ ਨੂੰ ਕੀ ਕਿਆ ਕਿਆ ਲੈ ਕੇ ਜਾਂਦਾ ਸੀ ਸਾਹਿਬ ਜੀ ਕਿਹੜੇ ਘਰ ਚ ਲੈ ਕੇ ਜਾ ਰਿਹਾ ਸੀ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਇਹ ਲੱਗਿਆ ਵੀ ਇਹ ਗੱਲ ਸਾਹਮਣੇ ਆਈ ਹੈ ਕਿ ਬੱਚਿਆਂ ਨੂੰ ਟੌਫੀ ਜਾਂ ਬਿਸਕੁਟ ਦਾ ਲਾਲਚ ਦੇ ਕੇ ਨਾਲ ਲੈ ਕੇ ਜਾਂਦਾ ਸੀ ਉਹਨਾਂ ਨੂੰ ਜੋ ਪਤਾ ਕਿ ਪ੍ਰਵਾਸੀ ਦੱਸਿਆ ਜਾ ਰਿਹਾ ਹੈ ਕਿ ਇਹ ਲੇਡੀ ਵੀ ਪ੍ਰਵਾਸੀ ਹੈ ਜਿਨ੍ਹਾਂ ਨੇ ਕੰਪਲੇਨੈਂਟ ਹੈ ਤੇ ਜਿਹੜਾ ਦੋਸ਼ੀ ਉਹ ਵੀ ਪ੍ਰਵਾਸੀ ਸਰ ਇਹ ਪਤਾ ਲੱਗਿਆ ਵੀ ਕਿੰਨੇ ਦਿਨ ਤੋਂ ਬੱਚਿਆਂ ਨਾਲ ਕਰ ਰਿਹਾ ਸੀਗਾ ਜਿਸ ਤਰ੍ਹਾਂ ਇਹ ਇਸ ਸਬੰਧ ਚ ਹਜੇ ਡਿਟੇਲਸ ਤਫਤੀਸ਼ ਰਿਮਾਂਡ ਲੈ ਕੇ ਦੋਸ਼ੀ ਦਾ ਕੀਤਾ ਜਾ ਰਿਹਾ ਹੈ ਕਿ ਹਜੇ ਦਰਨ ਰਿਮਾਂਡ ਕਿੱਲੇ ਸਰ ਨਵਾਲੇ ਸੀਗਾ ਜੀ ਹਾਂਜੀ ਛੋਟੇ ਬੱਚੇ ਕਿੰਨੀ ਕਿੰਨੀ ਉਮਰ ਦੇ ਬੱਚੇ ਹਨ ਬੱਚੇ ਛੋਟੇ ਬੱਚੇ ਹਨ 10 ਸਾਲ ਦੇ ਸਰ ਅਗਲੀ ਕਾਰਵਾਈ ਕੀ ਸ਼ੁਰੂ ਕੀਤੀ ਹੈ ਅਗਲੀ ਹੁਣੇ ਦਾ ਰਿਮਾਂਡ ਲੈ ਕੇ ਦੋਸ਼ੀ ਦਾ ਜੋ ਤਫਤੀਸ਼ਾ ਬੌਸ ਕੋ ਐਕਟ ਤੇ 65 2 ਬੀ ਐਨ ਐਸ ਦੇਦੀ ਨਾਲ ਉਹ ਬੱਚਿਆਂ ਦਾ ਨਾਮ ਕਿਹੜਾ ਸਭ ਕੁਝ ਕਰਾਇਆ ਗਿਆ ਬੱਚਿਆਂ ਦਾ ਮੈਡੀਕਲ ਕਰਾਇਆ ਗਿਆ ਬਸ ਜਰਮ ਮਨ ਨਹੀਂ ਉਸ ਕਹਿ ਨਹੀਂ ਸਕਦੇ ਉਸ